ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ, ਜਿੱਥੇ ਕਿ ਮੱਥਾ ਟੇਕਣ ਜਾਣ ਵਾਲੀ ਸੰਗਤ ਦੀ ਬੱਸ ਦੀ ਬਰੇਕ ਫੇਲ ਹੋਣ ਦੇ ਕਾਰਨ ਇੱਕ ਹਾਦਸਾ ਵਾਪਰ ਗਿਆ ਹੈ, ਜਿਸ ਦੇ ਕਾਰਨ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਹਨ ਅਤੇ ਇੱਕ ਔਰਤ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਪ੍ਰਾਈਵੇਟ ਸਕੂਲ ਦੀ ਬੱਸ ਦੇ ਵਿੱਚ ਸਮਰਾਲਾ ਤੋਂ ਸੰਗਤ ਚਰਨ ਛੋਹ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਜਾ ਰਹੀਆਂ ਸਨ, ਤਾਂ ਜਦੋਂ ਖੁਰਾਲਗੜ੍ਹ ਸਾਹਿਬ ਤੋਂ ਚਰਨ ਛੋਹ ਗੰਗਾ ਨੂੰ ਜਾਣ ਲੱਗੀ ਤਾਂ ਇੱਕਦਮ ਉਤਰਾਈ ਹੋਣ ਦੇ ਕਾਰਨ ਬੱਸ ਦੀ ਬਰੇਕ ਫੇਲ ਹੋ ਜਾਣ ਦੇ ਕਾਰਨ ਬੱਸ ਢਾਹੇ ਦੇ ਨਾਲ ਟਕਰਾ ਗਈ ਤੇ ਜਿਸ ਦੇ ਨਾਲ ਇੱਕ ਔਰਤ ਦੀ ਮੌਤ ਹੋ ਗਈ ਤੇ ਜਦੋਂ ਕਿ ਤਿੰਨ ਵਿਅਕਤੀ ਜ਼ਖਮੀ ਹੋ ਗਏ। ਮ੍ਰਿਤਕਾ ਦੀ ਪਹਿਚਾਣ ਕਿਰਨਬਾਲਾ ਪਤਨੀ ਪ੍ਰੀਤਮ ਸਿੰਘ, ਉਮਰ 60 ਸਾਲ, ਪਿੰਡ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ ਵਜੋਂ ਹੋਈ ਹੈ। ਇਸ ਹਾਦਸੇ ਤੋਂ ਬਾਅਦ ਬੀਨੇਵਾਲ ਚੌਂਕੀ ਤੋਂ police ਪਾਰਟੀ ਮੌਕੇ ਉੱਤੇ ਪਹੁੰਚ ਗਈ, ਜਿਨ੍ਹਾਂ ਵੱਲੋਂ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਮੌਕੇ ਉੱਤੇ ਪਹੁੰਚ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਤੇ ਮ੍ਰਿਤਕ ਨੂੰ ਪੋਸਟਮਾਰਟਮ ਲਈ ਰੱਖਿਆ ਗਿਆ ਹੈ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੇਰਾ ਨਾਮ ਲਵਜੀਤ ਕੌਰ ਹੈ ਜੀ। ਤੇ ਸਰ, ਅਸੀਂ ਸਮਰਾਲੇ ਤੋਂ ਮੱਥਾ ਟੇਕਣ ਲਈ ਆਏ ਹੋਏ ਸੀਗੇ ਇੱਥੇ ਖੁਰਾਲਗੜ੍ਹ ਸਾਹਿਬ, ਤੇ ਅਸੀਂ ਉੱਪਰ ਮੱਥਾ ਟੇਕ ਕੇ ਨੀਚੇ ਜਿਵੇਂ ਆ ਰਹੇ ਸੀਗੇ ਤੇ ਸ਼ਾਇਦ ਪਤਾ ਨਹੀਂ ਬੱਸ ਦੀ ਬ੍ਰੇਕਸ ਫੇਲ ਹੋਈਆਂ ਨੇ ਇੱਕਦਮ, ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਬਸ ਇੰਨਾ ਸੀ ਕਿ ਜਦੋਂ ਇੱਕਦਮ ਬੱਸ ਰੁਕੀ ਆ, ਉਸ ਟਾਈਮ ਹੀ ਸਾਨੂੰ ਪਤਾ ਲੱਗਿਆ ਤੇ ਸਾਰੇ ਜਿੱਦਾਂ ਇੱਕਦਮ ਰੁਕਣ ਨਾਲ ਬੱਸ ਤੇ ਸੀਟਾਂ ਸੂਟਾਂ ਵੱਜੀਆਂ ਸਭ ਦੇ, ਕਿਸੇ ਚੈਸਟ, ਕਿਸੇ ਦੇ ਪਿੱਠ, ਮਤਲਬ ਸਾਰਾ ਹੋਇਆ।
ਅੱਛਾ ਜੀ,
ਬੱਚੇ ਤਕਰੀਬਨ ਸਰ ਸਾਡੇ 10-12 ਦੇ ਕਰੀਬ ਬੱਚੇ ਸੀਗੇ, ਬਾਕੀ ਵੱਡੇ ਸੀਗੇ। 27 ਕੁ ਸਵਾਰੀਆਂ ਸੀਗੀਆਂ ਟੋਟਲ।
ਠੀਕ।
ਹਾਂਜੀ, ਸਾਡੇ ਕੋਲ ਖੁਰਾਲਗੜ੍ਹ ਸਾਹਿਬ ਤੋਂ ਐਂਬੂਲੈਂਸ ਆਈ ਸੀਗੀ ਜੀ। ਉਹਦੇ 'ਚ ਇੱਕ ਵਿਅਕਤੀ ਬਰੋਡ ਡੈਡ ਸੀਗਾ ਤੇ ਚਾਰ ਦੇ ਸੱਟਾਂ ਲੱਗੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਦੋ ਦੇ ਮਾਮੂਲੀ ਖਰੋਚ ਹੀ ਆਈ ਸੀਗੀ ਤੇ ਦੋ ਦੇ ਫ੍ਰੈਕਚਰ ਲੱਗ ਰਹੇ ਨੇ, ਤੇ ਅਸੀਂ ਉਹਨਾਂ ਦੀ ਹੁਣ ਛਾਨਬੀਨ ਕਰ ਰਹੇ ਹਾਂ ਤੇ ਉਹਨਾਂ ਦਾ ਟੇਕ ਓਵਰ ਹੋ ਰਿਹਾ। ਮ੍ਰਿਤਕ ਦਾ ਨਾਮ ਹੈਗਾ ਜੀ ਕਿਰਨ ਬਾਲਾ, ਉਮਰ 60 ਕੁ ਸਾਲ ਦੀ ਹੈਗੀ ਉਹਨਾਂ ਦੀ।
ਇਹ ਸਕੂਲ ਦੀ ਬੱਸ ਸਮਰਾਲੇ ਤੋਂ ਆਈ ਸੀਗੀ ਤੇ ਉਹਦੇ ਵਿੱਚ ਲਗਭਗ 12-15 ਸਵਾਰੀਆਂ ਸੀਗੀਆਂ ਤੇ ਉਹ ਸ਼੍ਰੀ ਚਰਨ ਛੋਹ ਗੰਗਾ ਖੁਰਾਲਗੜ੍ਹ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਸੀਗੇ। ਅਚਨਚੇਤ ਘਾਟੇ ਦੇ ਵਿੱਚ ਨਾ ਬੱਸ ਦੀ ਬਰੇਕ ਫੇਲ ਹੋ ਗਈ। ਬਰੇਕ ਫੇਲ ਹੋਣ ਕਰਕੇ ਨਾ ਸਵਾਰੀਆਂ ਜਦੋਂ ਬੱਸ ਗਾਹਾਂ ਜਾ ਕੇ ਢਾਹੇ ਨਾਲ ਟਕਰਾਈ ਤਾਂ ਇੱਕ ਸਵਾਰੀ ਦੀ, ਕਿਰਨ ਬਾਲਾ ਦੀ ਮੌਤ ਹੋ ਗਈ ਤੇ ਬਾਕੀ ਪੰਜ ਛੇ ਜਣੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ, ਬਾਕੀ ਇਲਾਜ ਅਧੀਨ ਹੈ, ਸਿਵਲ ਹਸਪਤਾਲ ਗੜ੍ਹਸ਼ੰਕਰ ਆ ਗਏ।